ਤੁਸੀਂ prime asia tv ਦੇਖ ਰਹੇ ਹੋ ਜੀ, ਮੈਂ ਹਾਂ swarn tehna ਤੇ ਹਰ ਰੋਜ਼ ਦੀ ਤਰ੍ਹਾਂ ਹੀ ਪ੍ਰੋਗਰਾਮ khabar di khabar ਇੱਕ ਵਾਰ ਫਿਰ ਲੈ ਕੇ ਹਾਜ਼ਰ ਹਾਂ। ਪਹਿਲੀ ਵੱਡੀ ਖਬਰ ਦੇ ਵੱਲ ਜਾਣ ਤੋਂ ਪਹਿਲਾਂ ਪੰਜਾਬ ਦੇ ਮੌਸਮ ਦਾ ਹਾਲ। ਲੰਘੇ ਕੱਲ ਪੰਜਾਬ ਦੇ ਵਿੱਚ ਕਿਤੇ ਵੀ ਮੀਂਹ ਨਹੀਂ ਪਿਆ, ਪੰਜਾਬ ਵਿੱਚ ਤਿੱਖੀ ਧੁੱਪ ਨਿਕਲੀ ਆ, ਗਰਮੀ ਸੀ, ਮੌਸਮ ਬਿਲਕੁਲ ਸਾਫ਼ ਰਿਹਾ। ਤੇ ਮੌਸਮ ਵਿਭਾਗ ਦੇ ਵੱਲੋਂ ਇਹ ਭਵਿੱਖਬਾਣੀ ਕੀਤੀ ਗਈ ਆ ਕਿ ਆਉਂਦੇ ਤਿੰਨ ਦਿਨ ਪੰਜਾਬ ਦੇ ਵਿੱਚ ਮੌਸਮ ਸਾਫ਼ ਰਹਿਣਾ, ਮੀਂਹ ਕਣੀ ਦੀ ਕਿਤੇ ਵੀ ਆਸ ਨਹੀਂ ਆ। ਹੁਣ ਇਹ ਵੀ ਗੱਲ ਕਹੀ ਗਈ ਆ ਕਿ ਮੌਨਸੂਨ ਪੌਣਾ ਹੌਲੀ ਹੌਲੀ ਨਿਸਲ ਹੋ ਰਹੀਆਂ ਤੇ ਹੁਣ ਮੌਨਸੂਨ ਪੌਣਾ ਐਕਟਿਵ ਨਹੀਂ ਰਹੀਆਂ ਜਾਂ ਨਹੀਂ ਰਹਿਣੀਆਂ। ਆਉਂਦੇ ਇੱਕ ਦੋ ਦਿਨਾਂ ਦੇ ਵਿੱਚ ਇਹ ਵੀ ਗੱਲ ਸਾਫ਼ ਹੋ ਜਾਣੀ ਆ, ਪਰ ਤਿੰਨ ਦਿਨ ਪੰਜਾਬ ਦੇ ਵਿੱਚ ਮੀਂਹ ਪੈਣ ਦੀ ਭੋਰਾ ਵੀ ਭਵਿੱਖਬਾਣੀ ਨਹੀਂ ਕੀਤੀ ਗਈ। ਜੇ ਕਿਤੇ ਛਿੱਟੇ ਪੈ ਜਾਣ ਤਾਂ ਕਹਿੰਦੇ ਵੀ ਕੁਦਰਤੀ ਤੌਰ ਤੇ ਪੈ ਸਕਦੇ, ਪਰ ਉੱਦਾਂ ਕੋਈ ਵੱਡੇ ਮੀਂਹ ਦੀ ਆਸ ਨਹੀਂ ਆ। ਵੈਸੇ ਪੰਜਾਬ ਦੇ ਵਿੱਚ ਜੇ ਆਪਾਂ ਹੜ੍ਹ ਦੀ ਗੱਲ ਕਰੀਏ ਤਾਂ ਇਸ ਵੇਲੇ ਹੜ੍ਹ ਦੀ ਸਥਿਤੀ ਟਲ ਗਈ ਆ। ਘੱਗਰ ਵੀ ਠੀਕ ਹੈ, ਸਸਰਾਲੀ ਵਾਲਾ ਬੰਨ੍ਹ ਵੀ ਠੀਕ ਹੈ, ਬਾਕੀ ਬੰਨ੍ਹ ਵੀ ਠੀਕ ਹੈ, ਧੁੱਸੀ ਵਾਲਾ ਵੀ ਠੀਕ ਹੈ। ਜਿਹੜਾ ਨੁਕਸਾਨ ਇਸ ਤੋਂ ਪਹਿਲਾਂ ਹੋ ਗਿਆ ਉਹ ਤਾਂ ਹੋ ਗਿਆ, ਚਲੋ ਉਹਦੀ ਤਾਂ ਛੇਤੀ ਕਿਤੇ ਭਰਪਾਈ ਹੋ ਨਹੀਂ ਸਕਦੀ। ਪਰ ਪੰਜਾਬ ਦੇ ਵਿੱਚ ਹੋਰ ਨਵੇਂ ਸਿਰੇ ਤੋਂ ਪਾਣੀ ਚੜ੍ਹ ਕੇ ਆ ਰਿਹਾ ਹੋਵੇ ਜਾਂ ਪਾਣੀ ਵਧ ਗਿਆ ਹੋਵੇ, ਇਹੋ ਜਿਹੀਆਂ ਖਬਰਾਂ ਨਹੀਂ ਆ। ਪਾਣੀ ਲਗਾਤਾਰ ਘਟ ਰਿਹਾ ਤੇ ਘਟ ਰਿਹਾ ਪਾਣੀ ਕਈ ਤਰ੍ਹਾਂ ਦੀਆਂ ਚਿੰਤਾਵਾਂ ਦੇ ਵਿੱਚ ਵਾਧਾ ਕਰ ਰਿਹਾ। ਜਿਵੇਂ ਜਿਵੇਂ ਪਾਣੀ ਘਟ ਰਿਹਾ ਉਵੇਂ ਉਵੇਂ ਰੇਤ ਦਿਸ ਰਹੀ ਆ ਤੇ ਜਿਵੇਂ ਜਿਵੇਂ ਰੇਤ ਦਿਸ ਰਹੀ ਆ ਉਹਦੇ ਵਿੱਚੋਂ ਕਈ ਕੁਝ ਹੋਰ ਦਿਸ ਰਿਹਾ ਜਿਹੜਾ ਕੁਝ ਅਸੀਂ ਦੇਖਣਾ ਨਹੀਂ ਚਾਹੁੰਦੇ। ਉਹਦੇ ਵਿੱਚ ਗਵਾਚਿਆ ਹੋਇਆ ਭਵਿੱਖ ਵੀ ਆ, ਉਹਦੇ ਵਿੱਚ ਸਾਡੇ ਭੈਣਾਂ ਵੀਰ ਵੀ ਹੋ ਸਕਦੇ ਆ, ਉਹਦੇ ਵਿੱਚ ਪਸ਼ੂ ਤੇ ਹੋਰ ਜਾਨਵਰ ਵੀ ਹੋ ਸਕਦੇ ਆ, ਕਿਉਂਕਿ ਰੁੜੇ ਹੋਏ ਲੋਕਾਂ ਦਾ ਕਈਆਂ ਦਾ ਹਾਲੇ ਤੱਕ ਥਹੁ ਪਤਾ ਕੋਈ ਨਹੀਂ ਲੱਗਿਆ, ਰੁੜੇ ਹੋਏ ਪਸ਼ੂਆਂ ਦਾ ਹਾਲੇ ਤੱਕ ਕੁਝ ਨਹੀਂ ਪਤਾ ਲੱਗਾ, ਕਿੰਨੇ ਜਾਨਵਰ ਇਹਦੇ ਵਿੱਚ ਰੁੜ ਗਏ ਹਾਲੇ ਤੱਕ ਪਤਾ ਨਹੀਂ ਲੱਗਿਆ। ਜੇ ਰੇਤੇ ਵਾਲੀ ਭੈਣੀ ਉਸ ਥਾਂ ਤੋਂ ਫਾਜ਼ਿਲਕਾ ਦੇ ਵਿੱਚੋਂ ਇੱਕ ਬੰਦੇ ਦੀ ਹੁਣ ਲਾਸ਼ ਲੱਭ ਸਕਦੀ ਆ ਤੇ ਭਾਈ ਆਉਂਦੇ ਸਮੇਂ ਦੇ ਵਿੱਚ ਕੁਝ ਵੀ ਇਹੋ ਜਿਹਾ ਹੋ ਸਕਦਾ। ਸੋ ਇਸ ਰੇਤ ਦੇ ਥੱਲੇ ਕੀ ਕੀ ਦੱਬਿਆ? ਇਸ ਰੇਤ ਦੇ ਥੱਲੇ ਉਪਜਾਊ ਜ਼ਮੀਨ ਵੀ ਦੱਬੀ ਆ, ਇਹਦੇ ਥੱਲੇ ਬੜਾ ਕੁਝ ਹੋਰ ਵੀ ਦੱਬਿਆ ਹੋ ਸਕਦਾ। ਸੋ ਆਉਂਦੇ ਦਿਨਾਂ ਦੇ ਵਿੱਚ ਇਹ ਵੀ ਜਾਣਕਾਰੀ ਸਾਂਝੀ ਕਰਾਂਗੇ ਕਿ ਭਾਈ ਕਿਵੇਂ ਕਿਵੇਂ ਰੇਤ ਚੁੱਕੀ ਜਾ ਰਹੀ ਆ, ਕੀ ਕੁਝ ਬਣ ਰਿਹਾ ਤੇ ਕੀ ਕੁਝ ਗਲਤ ਸਹੀ ਹੋ ਰਿਹਾ। ਜਿਹੜੀ ਪਹਿਲੀ ਵੱਡੀ ਖਬਰ ਹੈ ਉਹ ਹੈਗੀ ਜੀ ਕਿ ਹੜ੍ਹ ਟਾਲੇ ਜਾ ਸਕਦੇ ਸਨ। ਇਹ ਹੜ੍ਹ ਟਾਲੇ ਜਾ ਸਕਦੇ ਸਨ, ਇਹ ਮੈਂ ਨਹੀਂ ਕਹਿੰਦਾ, ਇਹ ਰਿਪੋਰਟ ਗੱਲ ਕਹਿੰਦੀ ਆ। ਉਹ ਕਿਵੇਂ? ਕਿਉਂਕਿ ਕੋਈ ਵੀ ਦੇਸ਼ ਹੋਵੇ, ਕੋਈ ਵੀ ਸੂਬਾ ਹੋਵੇ, ਉੱਥੇ ਦੇਖੋ ਹੜ੍ਹ ਦੀ ਸਥਿਤੀ ਤਾਂ ਪੈਦਾ ਹੋ ਹੀ ਸਕਦੀ ਆ, ਹੜ੍ਹ ਕਿਤੇ ਵੀ ਆ ਸਕਦੇ ਆ। ਪਰ ਬਾਕੀ ਥਾਵਾਂ ਦੇ ਨਾਲੋਂ ਪੰਜਾਬ ਦੇ ਵਿੱਚ ਕੀ ਭਿੰਨਤਾ? ਇੱਥੇ ਅਸੀਂ ਨਹਿਰਾਂ ਦੀ, ਨਦੀਆਂ ਦੀ, ਦਰਿਆਵਾਂ ਦੀ, ਝੀਲਾਂ ਦੀ ਕਦੇ ਸਫਾਈ ਨਹੀਂ ਕੀਤੀ। ਜੇ ਕਦੇ ਸਫਾਈ ਕੀਤੀ ਤਾਂ ਉਹ ਤਨ ਮਨ ਨਾਲ ਨਹੀਂ ਕੀਤੀ। ਪਹਿਲੀ ਗੱਲ ਕੀਤੀ ਹੀ ਨਹੀਂ। ਤੇ ਸੁਖਨਾ ਝੀਲ ਦੇ ਬਾਰੇ ਬੜੀ ਵੱਡੀ ਜਾਣਕਾਰੀ ਆਈ ਆ ਕਿ ਕਿੰਨੇ ਦਹਾਕੇ ਹੋ ਗਏ ਇਹਦੀ ਕਦੇ ਸਫਾਈ ਹੀ ਨਹੀਂ ਕੀਤੀ। ਇਹਦੀ ਸਫਾਈ ਨਹੀਂ ਕੀਤੀ ਗਈ, ਜਿਹਦੇ ਕਰਕੇ ਪੰਜ ਪੰਜ ਛੇ ਛੇ ਸੱਤ ਸੱਤ ਫੁੱਟ ਤਾਂ ਇਹਦੇ ਵਿੱਚ ਰੇਤ, ਮਿੱਟੀ ਤੇ ਗਾਰ ਆ। ਜੇ ਕਿਤੇ ਉਹਦੀ ਸਫਾਈ ਹੋਈ ਹੋਵੇ ਤਾਂ ਜਿਹੜੀ ਝੀਲ ਉਛਲਦੀ ਹੈ, ਜਿਹਦੇ ਕਰਕੇ ਫਲੱਡ ਗੇਟ ਖੁੱਲ੍ਹਣੇ ਪੈਂਦੇ ਆ, ਹੋ ਸਕਦਾ ਭਾਈ ਉਹ ਓਨੇ ਨਾ ਖੁੱਲ੍ਹਣੇ ਪੈਣ ਤੇ ਇਹ ਘੱਟ ਨੁਕਸਾਨਦਾਇਕ ਸਾਬਤ ਹੋਵੇ। ਜਦੋਂ ਸੁਖਨਾ ਦੇ ਵਿੱਚ ਪਾਣੀ ਵੱਧਦਾ, ਨਾਲ ਦੀ ਨਾਲ ਇਹਦੇ ਗੇਟ ਖੋਲ੍ਹੇ ਜਾਂਦੇ ਤਾਂ ਘੱਗਰ ਦੇ ਵਿੱਚ ਪਾਣੀ ਵੱਧਦਾ। ਜਦੋਂ ਘੱਗਰ ਦੇ ਵਿੱਚ ਪਾਣੀ ਵੱਧਦਾ ਤੇ ਫਿਰ ਸਾਡੇ ਪੰਜਾਬ ਦੇ ਭੈਣਾਂ ਵੀਰ ਡੁੱਬਦੇ ਆ, ਖੇਤੀਬਾੜੀ ਡੁੱਬਦੀ ਆ।
ਇਹੀ ਹਾਲ ਹੋਰ ਵੱਖ-ਵੱਖ ਥਾਵਾਂ ਦਾ। ਕਈ ਥਾਵਾਂ ਤੇ ਡਰੇਨਾਂ ਦੀ ਸਫਾਈ ਨਹੀਂ ਹੁੰਦੀ। ਐਤਕੀ ਆਪਾਂ ਸਾਰਾ ਕੁਝ ਵੇਖਿਆ ਹੀ ਆ ਵੀ ਕਿਵੇਂ ਕੇਲੀਆਂ ਦੇ ਬੂਟੇ, ਕਿਵੇਂ ਉਹਦੇ ਵਿੱਚ ਝਾੜ ਬੂਟ ਵੱਖ-ਵੱਖ ਥਾਵਾਂ ਦੇ ਉੱਤੇ ਨਹਿਰਾਂ ਦੇ ਵਿੱਚ ਫਿਰਦਾ, ਜਿਹੜਾ ਕਿ ਪਾਣੀ ਦੇ ਵਹਾਅ ਦੇ ਵਿੱਚ ਅੜਿੱਕਾ ਪੈਦਾ ਕਰਦਾ। ਉਦਾਹਰਨ ਦੇ ਤੌਰ ਦੇ ਉੱਤੇ ਪਾਣੀ ਨੇ ਸਿੱਧਾ ਜਾਣਾ ਹੋਵੇ, ਰਾਹ ਦੇ ਵਿੱਚ ਰੁਕਾਵਟ ਪੈ ਗਈ, ਉਹ ਇਉਂ ਨੂੰ ਹੋ ਗਿਆ, ਜਿੱਧਰ ਨੂੰ ਹੋ ਗਿਆ ਉਧਰ ਨੂੰ ਬੰਨ੍ਹ ਟੁੱਟ ਗਿਆ, ਇੱਧਰਲੇ ਪਾਸੇ ਖੇਤ ਡੁੱਬ ਗਏ, ਘਰ ਡੁੱਬ ਗਏ, ਆਹ ਕੁਝ ਹੋਈ ਜਾਂਦਾ। ਮਤਲਬ ਇਹ ਜੇ ਕਿ ਜੇਕਰ ਅਗਾਊਂ ਪ੍ਰਬੰਧ ਕੀਤੇ ਹੋਣ ਤਾਂ ਅੱਜ ਵਾਲੀ ਸਥਿਤੀ ਇੰਨੀ ਭਿਆਨਕ ਨਾ ਹੁੰਦੀ। ਹੋ ਸਕਦਾ ਹੜ੍ਹ ਫਿਰ ਵੀ ਆਉਂਦੇ, ਪਰ ਜੇ ਅੱਜ ਦੋ ਹਜ਼ਾਰ ਦੇ ਕਰੀਬ ਪਿੰਡ ਡੁੱਬਿਆ, ਜੇਕਰ ਅੱਜ ਸਾਢੇ ਚਾਰ ਲੱਖ ਏਕੜ ਦੇ ਕਰੀਬ ਫਸਲ ਡੁੱਬੀ ਆ, ਤਾਂ ਕੀ ਪਤਾ ਇਹ ਦੋ ਹਜ਼ਾਰ ਦੀ ਥਾਂ ਦੇ ਉੱਤੇ ਤੇ ਇੱਕ ਹਜ਼ਾਰ ਪਿੰਡ ਹੁੰਦਾ, ਕੀ ਪਤਾ ਡੇਢ ਲੱਖ ਏਕੜ ਡੁੱਬ ਜਾਂਦਾ, ਬਾਕੀ ਬਚ ਜਾਂਦੇ। ਸੋ ਇਸ ਤਰੀਕੇ ਦੇ ਨਾਲ ਅਸੀਂ ਹੜ੍ਹਾਂ ਦੇ ਕਹਿਰ ਨੂੰ ਘਟਾ ਸਕਦੇ ਸੀ, ਪਰ ਅਸੀਂ ਓਨੇ ਯਤਨ ਨਹੀਂ ਕੀਤੇ, ਕਦੇ ਵੀ ਨਹੀਂ ਕਿਸੇ ਨੇ ਕੀਤੇ, ਪਿਛਲੀਆਂ ਸਰਕਾਰਾਂ ਨੇ ਵੀ ਨਹੀਂ ਕੀਤੇ, ਹੁਣ ਵਾਲੀ ਤੋਂ ਵੀ ਨਹੀਂ ਹੋਏ। ਇੱਕ ਰਿਪੋਰਟ ਆਈ ਆ ਮੁਕੰਮਲ ਵੀ ਕਿੰਨੀ ਕਿੰਨੀ ਉਹਦੇ ਵਿੱਚ ਗਾਰ, ਰੇਤ ਤੇ ਮਿੱਟੀ ਆ, ਕਦੋਂ ਦੀ ਸਫਾਈ ਕੀਤੀ ਗਈ ਆ, ਕੀ ਕੀ ਕੁਝ ਕਿਹਾ ਗਿਆ ਸੀ ਤੇ ਨਿਯਮਾਂ ਨੂੰ ਕਿਵੇਂ ਛਿੱਕੇ ਦੇ ਉੱਤੇ ਟੰਗਿਆ ਗਿਆ। ਪਹਿਲਾਂ ਇਸ ਰਿਪੋਰਟ ਦਾ ਵੇਰਵਾ ਤੇ ਫਿਰ ਕਰਾਂਗੇ ਟਿੱਪਣੀ। ਚੰਡੀਗੜ੍ਹ ਦੇ ਵਿੱਚ ਸੁਖਨਾ ਝੀਲ ਦਾ ਪਾਣੀ ਦਾ ਪੱਧਰ ਲਗਾਤਾਰ ਖਤਰੇ ਦੇ ਵੱਲ ਵਧਦਾ ਰਿਹਾ। ਇਸ ਸਾਲ ਪਹਿਲੀ ਵਾਰ ਇੱਕ ਹੀ ਮੌਨਸੂਨ ਸੀਜ਼ਨ ਦੇ ਵਿੱਚ ਝੀਲ ਦੇ ਫਲੱਡ ਗੇਟ ਦਸ ਵਾਰ ਖੋਲ੍ਹਣੇ ਪਏ। ਇਹਦਾ ਮੁੱਖ ਕਾਰਨ ਹੈ ਝੀਲ ਦੀ ਵਾਟਰ ਹੋਲਡਿੰਗ ਸਮਰੱਥਾ ਦੇ ਵਿੱਚ ਗਿਰਾਵਟ ਆਉਣਾ। ਹਰ ਸਾਲ ਝੀਲ ਦੇ ਵਿੱਚ ਜਮ੍ਹਾਂ ਹੋਣ ਵਾਲੀ ਗਾਰ ਤੇ ਰੇਤ ਨੂੰ ਹਟਾਇਆ ਨਹੀਂ ਜਾਂਦਾ, ਜਿਹਦੇ ਕਰਕੇ ਇਸ ਦੀ ਡੂੰਘਾਈ ਸੋਲਾਂ ਫੁੱਟ ਤੋਂ ਘਟ ਕੇ ਸਿਰਫ ਦਸ ਤੋਂ ਲੈ ਕੇ ਗਿਆਰਾਂ ਫੁੱਟ ਰਹਿ ਗਈ ਆ। ਭਾਵ ਤਕਰੀਬਨ ਪੰਜ ਫੁੱਟ ਹਿੱਸਾ ਹੁਣ ਤੱਕ ਗਾਰ ਜਾਂ ਰੇਤ ਨਾਲ ਭਰ ਚੁੱਕਿਆ। ਲਗਾਤਾਰ ਵਿਗੜਦੀ ਹੋਈ ਸਥਿਤੀ ਨੂੰ ਵੇਖ ਕੇ ਪ੍ਰਸ਼ਾਸਨ ਨੇ ਹੁਣ ਇੰਸਟੀਚਿਊਟ ਆਫ ਹਾਈਡਰੋਲੋਜੀ, ਜਿਹਨੂੰ ਅਸੀਂ ਆਈ ਓ ਐਚ ਕਹਿੰਦੇ ਆ, ਉਹਦੀ ਮਦਦ ਲੈਣ ਦਾ ਫੈਸਲਾ ਕੀਤਾ। ਮਾਹਿਰਾਂ ਦੇ ਮੁਤਾਬਕ ਝੀਲ ਦੇ ਓਵਰਆਲ ਡਿਵੈਲਪਮੈਂਟ ਤੇ ਮੈਨੇਜਮੈਂਟ ਦੇ ਨਾਲ ਜੁੜੇ ਸੁਝਾਅ ਦਿੱਤੇ ਜਾਣਗੇ। ਇਹਦੇ ਲਈ ਪ੍ਰਸ਼ਾਸਨ ਨੇ ਆਈ ਓ ਐਚ ਨੂੰ ਪਲਾਨ ਤਿਆਰ ਕਰਨ ਦੀ ਜ਼ਿੰਮੇਵਾਰੀ ਵੀ ਸੌਂਪੀ ਆ ਤੇ ਦੋ ਹਜ਼ਾਰ ਅੱਠ ਦੇ ਵਿੱਚ ਸੁਖਨਾ ਦੇ ਵਿੱਚ ਸਫਾਈ ਦੇ ਲਈ ਸਰਕਾਰੀ ਤੇ ਸਮਾਜਿਕ ਪੱਧਰ ਦੇ ਉੱਤੇ ਮੁਹਿੰਮ ਚਲਾਏ ਜਾਂਦੇ ਸੀ। ਇੱਥੋਂ ਤੱਕ ਕਿ ਕਾਰ ਸੇਵਾ ਵੀ ਕੀਤੀ ਗਈ, ਪਰ ਪਿਛਲੇ ਅਠਾਰਾਂ ਵਰ੍ਹਿਆਂ ਦੇ ਵਿੱਚ ਨਾ ਤਾਂ ਗਾਰ ਕੱਢੀ ਗਈ ਤੇ ਨਾ ਹੀ ਕੋਈ ਠੋਸ ਕਦਮ ਚੁੱਕਿਆ ਗਿਆ। ਹਰ ਸਾਲ ਕੈਚਮੈਂਟ ਏਰੀਆ ਦੇ ਵਿੱਚ ਚੈੱਕ ਡੈਮ ਸਾਫ਼ ਕੀਤੇ ਜਾਂਦੇ ਸਨ, ਪਰ ਇਸ ਵਾਰ ਇੱਕ ਵੀ ਚੈੱਕ ਡੈਮ ਦੇ ਵਿੱਚ ਪਿਛਲੇ ਸਾਲ ਦੀ ਗਾਰ ਤੇ ਰੇਤ ਨਹੀਂ ਕੱਢੀ ਗਈ। ਨਤੀਜਾ ਕੀ ਹੋਇਆ ਕਿ ਪ੍ਰੀ ਮੌਨਸੂਨ ਦੇ ਮੀਂਹ ਦੇ ਕਰਕੇ ਹੀ ਰੇਤ ਸਿੱਧੀ ਸੁਖਨਾ ਝੀਲ ਤੱਕ ਪਹੁੰਚ ਗਈ। ਇਸ ਮਾਨਸੂਨ ਦੇ ਵਿੱਚ ਇੱਕ ਹਜ਼ਾਰ ਮਿਲੀਮੀਟਰ ਤੋਂ ਵੱਧ ਮੀਂਹ ਪਿਆ, ਜਿਹਦੇ ਚਲਦਿਆਂ ਅਗਸਤ ਤੇ ਸਤੰਬਰ ਦੇ ਵਿੱਚ ਹੀ ਦਸ ਵਾਰ ਫਲੱਡ ਗੇਟ ਖੋਲ੍ਹਣੇ ਪਏ, ਜਦਕਿ ਦੋ ਹਜ਼ਾਰ ਅੱਠ, ਦੋ ਹਜ਼ਾਰ ਅਠਾਰਾਂ, ਦੋ ਹਜ਼ਾਰ ਤੇਈ ਦੇ ਵਿੱਚ ਇਸ ਤੋਂ ਵੀ ਵੱਧ ਮੀਂਹ ਦੇ ਬਾਵਜੂਦ ਗੇਟ ਕੇਵਲ ਦੋ ਤੋਂ ਲੈ ਕੇ ਚਾਰ ਵਾਰ ਖੋਲ੍ਹਣੇ ਪਏ ਸਨ। ਹਰ ਤੀਜੇ ਦਿਨ ਪਾਣੀ ਦਾ ਪੱਧਰ ਖਤਰੇ ਦੇ ਨਿਸ਼ਾਨ ਤੱਕ ਪਹੁੰਚ ਰਿਹਾ, ਜਿਹਦੇ ਕਰਕੇ ਇਹ ਅੱਜ ਵਾਲੀ ਸਥਿਤੀ ਪੈਦਾ ਹੋਈ ਹੈ। ਹੁਣ ਅਗਲੀ ਗੱਲ ਹੈ ਜੀ ਕਿ ਆਈ I T ਦੀਆਂ ਰਿਪੋਰਟਾਂ ਦੇ ਉੱਤੇ ਅਮਲ ਕਿਉਂ ਨਹੀਂ ਕੀਤਾ ਗਿਆ। ਆਈ I T Delhi ਤੇ ਰੁੜਕੀ ਨੇ ਵੀਹ ਸੌ ਗਿਆਰਾਂ ਦੇ ਵਿੱਚ ਰਿਪੋਰਟ ਭੇਜੀ ਸੀ। ਕੈਚਮੈਂਟ ਏਰੀਆ ਦੇ ਵਿੱਚ ਮਿੱਟੀ ਦਾ ਘਟਾਅ ਰੋਕਣ ਤੇ ਸੁਖਨਾ ਤੱਕ ਗਾਰ ਰੇਤ ਪਹੁੰਚਣ ਦੇ ਉਪਾਅ ਦੱਸੇ ਗਏ।
ਜੰਗਲਾਂ ਤੇ ਪੇੜ ਪੌਦਿਆਂ ਨੂੰ ਵਧਾਉਣ ਦੀ ਸਿਫਾਰਿਸ਼ ਕੀਤੀ ਗਈ। ਪਿੰਡ ਕਾਂਸਲ ਤੇ ਸਕੇਤੜੀ ਦੇ ਵਿੱਚ ਸ਼ਹਿਰੀਕਰਨ ਨਾਲ ਸੁਖਨਾ ਨੂੰ ਹੋ ਰਹੇ ਨੁਕਸਾਨ ਦਾ ਇਹਦੇ ਵਿੱਚ ਜ਼ਿਕਰ ਕੀਤਾ ਗਿਆ। ਦੋਵਾਂ ਸੰਸਥਾਵਾਂ ਨੇ ਝੀਲ ਦੇ ਹੋ ਰਹੇ ਨੁਕਸਾਨ ਦੇ ਬਾਰੇ ਮੁਕੰਮਲ ਰਿਪੋਰਟ ਦਿੱਤੀ, ਪਰ ਉਹਦੇ ਉੱਤੇ ਕਦੇ ਕੋਈ ਕਾਰਵਾਈ ਕੀਤੀ ਹੀ ਨਹੀਂ ਗਈ। ਇਸ ਖਬਰ ਦੇ ਉੱਤੇ ਟਿੱਪਣੀ ਕਰਨਾ ਦੋਸਤੋ ਪਹਿਲੀ ਗੱਲ ਤਾਂ ਕਹਿਣੀ ਬਣਦੀ ਆ, ਜੋ ਕੁਝ ਹੋਇਆ ਜਿਵੇਂ ਜਿਵੇਂ ਹੋਇਆ ਸਭ ਦੇ ਸਾਹਮਣੇ ਆ, ਪਰ ਗੱਲ ਅਸਲ ਦੇ ਵਿੱਚ ਇਹ ਵੀ ਆ ਕਿ ਇਹ ਇੰਨਾ ਵੱਡਾ ਨੁਕਸਾਨ ਸ਼ਾਇਦ ਟਾਲਿਆ ਜਾ ਸਕਦਾ ਸੀ ਜੇਕਰ ਅਸੀਂ ਸੁਹਿਰਦ ਹੁੰਦੇ ਤਾਂ। ਬੂਹੇ ਆਈ ਜੰਨ ਤੇ ਵਿੰਨੋ ਕੁੜੀ ਦੇ ਕੰਨ ਹਰ ਵਾਰੀ ਐਵੇਂ ਹੁੰਦਾ। ਇਹ ਕੈਪਟਨ ਸਰਕਾਰ ਵੇਲੇ ਵੀ ਐਵੇਂ ਸੀ, ਬਾਦਲ ਸਰਕਾਰ ਮੌਕੇ ਵੀ ਐਵੇਂ ਸੀ, ਹੁਣ ਵੀ ਐਵੇਂ ਆ। ਤੁਸੀਂ ਦੇਖੋ ਵੀ ਜਦੋਂ ਪਤਾ ਵੀ ਸਾਉਣ ਭਾਦੋਂ ਦੇ ਮਹੀਨੇ ਦੇ ਵਿੱਚ ਮੀਂਹ ਬਹੁਤ ਪੈਂਦੇ ਆ, ਹਿਮਾਚਲ ਪ੍ਰਦੇਸ਼ ਦੇ ਵਿੱਚ ਮੀਂਹ ਪੈਣ ਦੇ ਨਾਲ ਪੰਜਾਬ ਦੇ ਵਿੱਚ ਆਫਤ ਹੋਰ ਦੁੱਗਣੀ ਤਿੱਗਣੀ ਹੋ ਸਕਦੀ ਆ, ਤੇ ਅਸੀਂ ਪੰਜਾਬ ਦੇ ਵਿੱਚ ਅਗਾਊਂ ਪ੍ਰਬੰਧ ਕਿਉਂ ਨਹੀਂ ਕਰਦੇ? ਕਿੰਨੀ ਵਾਰ ਇਹ ਸਵਾਲ ਉੱਠੇ ਜੀ ਕਿ ਦਰਿਆਵਾਂ ਦੇ ਵਿੱਚ ਰੇਤ ਆ ਜਿਹੜੀ ਉਹ ਡੂੰਘਾਈ ਦੇ ਪੱਖ ਤੋਂ ਨਹੀਂ ਕੱਢੀ ਜਾਂਦੀ, ਸਾਈਡਾਂ ਤੋਂ ਕੱਢ ਕੱਢ ਕੇ ਦਰਿਆਵਾਂ ਦੇ ਮੋੜ ਬਦਲ ਦਿੱਤੇ ਗਏ ਆ। ਜੇ ਕਿਤੇ ਦਰਿਆਵਾਂ ਨੂੰ ਡੂੰਘਾ ਕੀਤਾ ਜਾਵੇ, ਦਰਿਆਵਾਂ ਦੇ ਵਿੱਚੋਂ ਰੇਤ ਕੱਢਣ ਦੀ ਇਜਾਜ਼ਤ ਮਿਲੇ, ਭਾਵੇਂ ਕਿਸਾਨ ਨੂੰ ਇਜਾਜ਼ਤ ਦੇ ਦਿੱਤੀ ਜਾਵੇ, ਲੋਕਾਂ ਨੂੰ ਆਮ ਨੂੰ ਇਜਾਜ਼ਤ ਹੋਵੇ, ਤਾਂ ਉਹ ਇੱਥੋਂ ਸਾਰਾ ਕੁਝ ਕਰਕੇ ਆਪੇ ਦਰਿਆ ਨੂੰ ਡੂੰਘਾ ਕਰ ਦੇਣਗੇ। ਪਰ ਲੋਕਾਂ ਨੂੰ ਹੱਥ ਨਹੀਂ ਲਾਉਣ ਦੇਣਾ ਰੇਤ ਨੂੰ, ਤੇ ਮਾਈਨਿੰਗ ਵਾਲਿਆਂ ਨੇ ਮਨ ਆਈਆਂ ਕਰ ਕਰਕੇ ਦਰਿਆਵਾਂ ਦਾ ਸਤਿਆਨਾਸ਼ ਕਰਤਾ। ਜਿਹੜਾ ਕੰਮ ਸਰਕਾਰ ਨੇ ਕਰਨਾ ਹੁੰਦਾ, ਅਧਿਕਾਰੀਆਂ ਨੇ, ਕਰਮਚਾਰੀਆਂ ਨੇ ਕਰਨਾ ਹੁੰਦਾ, ਉਹਨਾਂ ਨੇ ਤਨਦੇਹੀ ਨਾਲ ਨਹੀਂ ਕੀਤਾ। ਜੇ ਆਪਾਂ ਇਸ ਵੇਲੇ ਕਹਿ ਦਈਏ ਵੀ ਡੈਮਾਂ ਦਾ ਪਾਣੀ ਇੱਕਦਮ ਛੱਡਣ ਦੀ ਲੋੜ ਪੈ ਗਈ, ਇਹ ਕਿਉਂ ਲੋੜ ਪੈ ਗਈ, ਸਵਾਲ ਅੱਗੇ ਵੀ ਪੈਦਾ ਹੁੰਦਾ। ਸਾਡੀਆਂ ਜਿਹੜੀਆਂ ਇਸ ਵੇਲੇ ਡਰੇਨਾਂ, ਜਿਹੜੀਆਂ ਨਹਿਰਾਂ, ਜਿਹੜੀਆਂ ਕੱਸੀਆਂ, ਜਿਹੜੇ ਸੇਮ ਨਾਲੇ ਆ, ਜਿਹੜੀਆਂ ਨਦੀਆਂ, ਜਿਹੜੀਆਂ ਝੀਲਾਂ, ਉਹ ਕਿੰਨੀਆਂ ਕੁ ਸਮਰੱਥ ਆ, ਕਿੰਨਾ ਕੁ ਪਾਣੀ ਸਾਂਭ ਸਕਦੀਆਂ? ਇਹ ਹੁਣ ਨਾਲੋਂ ਦੁੱਗਣਾ ਪਾਣੀ ਸਾਂਭ ਸਕਦੀਆਂ ਜੇਕਰ ਇਹਨਾਂ ਦੀ ਵੇਲੇ ਸਿਰ ਸਫਾਈ ਕੀਤੀ ਹੋਵੇ। ਆਹ ਰਿਪੋਰਟ ਜਿਹੜੀ ਆ, ਇਹ ਮਾਹਿਰਾਂ ਦੀ ਰਿਪੋਰਟ ਗੱਲ ਕਹਿੰਦੀ ਆ, ਇੱਕ ਸੁਖਨਾ ਝੀਲ ਦਾ ਵੇਰਵਾ ਸਾਹਮਣੇ ਆਇਆ, ਬਾਕੀ ਵੀ ਤਾਂ ਥਾਵਾਂ ਇਵੇਂ ਹੀ ਆ। ਸੋ ਜਿਹੜਾ ਇਸ ਵੇਲੇ ਕੁਦਰਤੀ ਕਰੋਪੀ ਦਾ ਕਾਰਨ ਬਣਿਆ, ਇਹਦੇ ਪਿੱਛੇ ਅਸੀਂ ਸਾਰੇ ਵੀ ਜ਼ਿੰਮੇਵਾਰ ਆ। ਅਸੀਂ ਦਰਖਤਾਂ ਦੀ ਪਰਵਾਹ ਨਹੀਂ ਕੀਤੀ, ਸਰਕਾਰ ਨੇ ਨਹੀਂ ਕੀਤੀ। ਰੇਤ ਸਰਕਾਰ ਨੂੰ ਚਾਹੀਦੀ ਆ ਕਿਉਂਕਿ ਪੈਸੇ ਆਉਂਦੇ ਆ, ਇਸ ਕਰਕੇ ਮਨ ਆਈਆਂ ਕਈ ਲੋਕ ਕਰਦੇ ਆ, ਤੇ ਜਿਹੜੇ ਆਮ ਲੋਕ ਆ ਉਹਨਾਂ ਦਾ ਨੁਕਸਾਨ ਕਿੰਨੇ ਵੱਡੇ ਪੱਧਰ ਤੇ ਹੋਇਆ। ਅੱਜ ਜੋ ਹੜ੍ਹ ਆਏ ਆ, ਇਹਦੇ ਵਿੱਚ ਜੇ ਪੰਜਾਬੀ ਪੰਜਾਬੀ ਦੀ ਬਾਂਹ ਨਾ ਫੜੇ ਤੇ ਫਿਰ ਉਸ ਤੋਂ ਬਾਅਦ ਸਰਕਾਰ ਤੋਂ ਆਪਾਂ ਕਿੰਨੀ ਕੁ ਆਸ ਰੱਖਾਂਗੇ? ਪੰਜਾਬੀ ਪੰਜਾਬੀ ਦੀ ਮਦਦ ਕਰ ਰਿਹਾ, ਇਹਦਾ ਸ਼ੁਕਰੀਆ ਕਰਨਾ ਬਣਦਾ। ਦੁਨੀਆ ਭਰ ਦੇ ਵਿੱਚ ਵਸਦੇ ਪੰਜਾਬੀਆਂ ਨੇ ਬਹੁਤ ਮਦਦ ਕੀਤੀ ਹੈ, ਦਿਲੀ ਤੌਰ ਤੇ ਸ਼ੁਕਰੀਆ ਅਦਾ ਕਰਨਾ ਬਣਦਾ। ਪਰ ਗੱਲ ਫਿਰ ਇੱਥੇ ਆ ਕੇ ਮੁੱਕਦੀ ਆ ਵੀ ਅਗਲਾ ਹੜ੍ਹ ਕਦੋਂ ਆਉਣਾ? ਅਸੀਂ ਤਾਂ ਚਾਹੁੰਦੇ ਕਦੇ ਵੀ ਨਾ ਆਵੇ। ਅਸੀਂ ਤਾਂ ਵੀਹ ਸੌ ਤੇਈ ਵਾਲਾ ਵੀ ਨਹੀਂ ਚਾਹੁੰਦੇ ਸੀ, ਵੀਹ ਸੌ ਪੱਚੀ ਵਾਲਾ ਵੀ ਨਹੀਂ ਚਾਹੁੰਦੇ, ਪਰ ਇਹ ਤਾਂ ਭਾਈ ਅਗਲੇ ਸਾਲ ਮੀਂਹ ਫੇਰ ਪੈਣੇ ਆ, ਕੁਦਰਤ ਨੇ ਤਾਂ ਫੇਰ ਵਰਨਾ, ਤੇ ਸਾਡੇ ਕੋਲੇ ਅਗਾਊਂ ਪ੍ਰਬੰਧ ਕੀ ਹੋਣਗੇ? ਹੁਣ ਇਹ ਤਾਂ ਹੈ ਨਹੀਂ ਵੀ ਸਾਡੀ ਸਰਕਾਰ ਜਾਂ ਕੋਈ ਵੀ ਹੋਰ ਕਵੇ ਕਿ ਭਾਈ ਜੇ ਸਾਡੀ ਸਰਕਾਰ ਲਿਆਓ ਅਸੀਂ ਐਂ ਕਰ ਦਿਆਂਗੇ, ਮੀਂਹ ਪੈਣੋਂ ਰੋਕ ਦਿਆਂਗੇ। ਇਹਦੇ ਲਈ ਤਾਂ ਪੰਜਾਬ ਨੂੰ ਬਚਾਉਣ ਵਾਸਤੇ ਅਗਾਊਂ ਪ੍ਰਬੰਧ ਕਰਨੇ ਪੈਣਗੇ। ਇਹ ਮੀਂਹ ਫੇਰ ਪੈਣੇ ਆ, ਗਰੀਬ ਫੇਰ ਡੁੱਬਣੇ ਆ। ਅਸੀਂ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਜਦੋਂ ਬੀਬੀਆਂ ਨੂੰ, ਭੈਣਾਂ ਨੂੰ, ਬੰਦਿਆਂ ਨੂੰ ਪੁੱਛਿਆ ਸਵਾਲ, ਉਹ ਕਹਿੰਦੇ ਬਾਈ ਜੀ ਸਾਡੀ ਕਿਸਮਤ ਦੇ ਵਿੱਚ ਹੀ ਇਹ ਕੁਝ ਆ।
ਡੁੱਬਣਾ ਸਾਡੀ ਕਿਸਮਤ ਦੇ ਵਿੱਚ ਲਿਖਿਆ, ਅਸੀਂ ਪਹਿਲੀ ਵਾਰ ਥੋੜ੍ਹੀ ਡੁੱਬੇ ਆ। ਤੇ ਮੀਂਹ ਜਿਹੜਾ ਉਹ ਸਰਕਾਰ ਵੇਖ ਕੇ ਥੋੜ੍ਹੀ ਪੈਂਦਾ ਵੀ ਭਾਈ ਹੁਣ ਫਲਾਣੇ ਦੀ ਸਰਕਾਰ ਆ ਵੱਧ ਪੈ ਜਾਣਾ, ਫਲਾਣੇ ਦੀ ਸਰਕਾਰ ਆ ਘੱਟ ਪੈ ਜਾਣਾ। ਉਹ ਕਹਿੰਦੇ ਸਾਡੇ ਨਾਲ ਇਵੇਂ ਹੀ ਹੁੰਦੀ ਆ, ਸਾਡੇ ਨਾਲ ਇਵੇਂ ਹੀ ਹੁੰਦੀ ਰਹਿਣੀ ਆ ਜਿੰਨੀ ਦੇਰ ਤੱਕ ਸਰਕਾਰਾਂ ਕੁਝ ਸੋਚਦੀਆਂ ਨਹੀਂ। ਤੇ ਅਗਲੀ ਗੱਲ, ਸਰਹੱਦੀ ਖੇਤਰ ਦੇ ਕਈ ਪਿੰਡਾਂ ਦੇ ਲੋਕ ਆ ਜਿਹੜੇ, ਉਹ ਕਹਿੰਦੇ ਵੀ ਸਾਡੀਆਂ ਗਰਦੌਰੀਆਂ ਸਰਕਾਰ ਨੇ ਤੋੜਤੀਆਂ ਸੀ ਤੇ ਸਾਡੇ ਕੋਲੇ ਇਸ ਵੇਲੇ ਕੋਈ ਦਸਤਾਵੇਜ਼ ਨਹੀਂ ਆ ਆਪਦੀ ਜ਼ਮੀਨ ਨੂੰ ਵੀ ਭਾਈ ਇਹ ਸਾਡੇ ਨਾਂ ਦੇ ਉੱਤੇ ਰਜਿਸਟਰੀ ਆ, ਕੋਈ ਸਾਬਤ ਕਰਨ ਦੇ ਲਈ ਸਾਡੇ ਕੋਲੇ ਕੁਝ ਨਹੀਂਗਾ। ਉਹ ਕਹਿੰਦੇ ਵੀ ਜੇਕਰ ਤੁਸੀਂ ਵੋਟ ਲੈਂਦੇ ਆ ਤੇ ਫਿਰ ਸਾਨੂੰ ਜ਼ਮੀਨ ਕਿਉਂ ਨਹੀਂ ਦਿੰਦੇ? ਜੇ ਪੱਕੀ ਵੋਟ ਚਾਹੀਦੀ ਹੈ ਫਿਰ ਪੱਕੀ ਜ਼ਮੀਨ ਵੀ ਚਾਹੀਦੀ ਆ। ਕੱਚੀਆਂ ਸਾਡੀਆਂ ਪੈਲੀਆਂ ਤੇ ਪੱਕੀਆਂ ਸਾਡੀਆਂ ਵੋਟਾਂ। ਤੁਸੀਂ ਸਾਡੀ ਵੋਟ ਵੇਲੇ ਕਹਿ ਦਿੰਦੇ ਵੀ ਭਾਈ ਸਾਡੇ ਆ, ਕੰਮ ਲਹੇ ਕਹਿ ਦਿੰਦੇ ਜੀ ਕੋਈ ਨਹੀਂ ਅਸੀਂ ਵੇਖਾਂਗੇ, ਤੇ ਅਸੀਂ ਉਵੇਂ ਦੇ ਉਵੇਂ ਡੁੱਬਦੇ ਹਾਂ। ਸਾਨੂੰ ਕਦੇ ਕਦੇ ਮੁਆਵਜ਼ੇ ਦੇ ਵੀ ਫਿਕਰ ਪੈ ਜਾਂਦਾ ਵੀ ਇਹ ਮਿਲਣਾ ਕਿ ਨਹੀਂ ਮਿਲਣਾ। ਤੇ ਇਹ ਵੀ ਗੱਲ ਸੱਚੀ ਆ ਵੀ ਐਤਕੀ ਮਿਲਣਾ ਕਿ ਨਹੀਂ ਮਿਲਣਾ, ਵੱਖ-ਵੱਖ ਪਿੰਡਾਂ ਦੇ ਲੋਕਾਂ ਨੂੰ ਇਸ ਗੱਲ ਦਾ ਫਿਕਰ ਸਤਾਈ ਜਾਂਦਾ। ਲੰਘੇ ਕੱਲ੍ਹ ਭਾਰਤ ਦੇ ਪ੍ਰਧਾਨ ਮੰਤਰੀ ਸਾਹਿਬ ਹਿਮਾਚਲ ਪ੍ਰਦੇਸ਼ ਦੇ ਵਿੱਚ ਗਏ, ਮੋਦੀ ਸਾਹਿਬ ਪੰਜਾਬ ਦੇ ਵਿੱਚ ਵੀ ਆਏ। ਪਹਿਲਾਂ ਉਹਨਾਂ ਨੇ ਹੈਲੀਕਾਪਟਰ ਦੇ ਰਾਹੀਂ ਗੇੜਾ ਦਿੱਤਾ, ਬਾਰੀ ਦੇ ਵਿੱਚ ਦੀ ਵੇਖਿਆ ਉਹਨਾਂ ਨੇ, ਸ਼ੀਸ਼ੇ ਵਿੱਚ ਦੀ, ਵਿੰਡੋ ਵਿੱਚ ਦੀ, ਕਿ ਭਾਈ ਥੱਲੇ ਕਿੰਨਾ ਕੁ ਪਾਣੀ ਆ ਤੇ ਕਿਹੋ ਜਿਹੇ ਹਾਲਾਤ ਆ। ਉਸ ਤੋਂ ਬਾਅਦ ਭਾਈ ਹੈਲੀਕਾਪਟਰ ਉਤਰਿਆ, ਉਹਨਾਂ ਨੇ ਗੁਰਦਾਸਪੁਰ ਦੇ ਵਿੱਚ ਅਧਿਕਾਰੀਆਂ ਦੇ ਨਾਲ, ਪੰਜਾਬ ਦੇ ਮੰਤਰੀਆਂ ਦੇ ਨਾਲ, ਕੁਝ ਕੁ ਕਿਸਾਨਾਂ ਦੇ ਨਾਲ ਗੱਲਬਾਤ ਵੀ ਕੀਤੀ ਆ। ਇੱਕ ਬੱਚੀ ਨੂੰ ਦੁਲਾਰਿਆ ਪਿਆਰਿਆ ਵੀ ਆ, ਬਹੁਤ ਚੰਗੀ ਗੱਲ ਆ। ਪਰ ਉਸ ਤੋਂ ਬਾਅਦ ਉਹਨਾਂ ਨੇ ਸੋਲਾਂ ਸੌ ਕਰੋੜ ਰੁਪਈਏ ਦੀ ਰਾਹਤ ਰਾਸ਼ੀ ਦੇਣ ਦਾ ਐਲਾਨ ਕਰਤਾ। ਉਹਨਾਂ ਨੇ ਪੰਦਰਾਂ ਸੌ ਕਰੋੜ ਰੁਪਈਏ ਦਾ ਐਲਾਨ ਕੀਤਾ ਹਿਮਾਚਲ ਪ੍ਰਦੇਸ਼ ਦੇ ਲਈ, ਸੋਲਾਂ ਸੌ ਕਰੋੜ ਰੁਪਈਏ ਦਾ ਐਲਾਨ ਕੀਤਾ ਪੰਜਾਬ ਦੇ ਲਈ। ਆਮ ਆਦਮੀ ਪਾਰਟੀ ਇਹ ਗੱਲ ਕਹਿੰਦੀ ਜੀ ਕਿ ਇਹ ਤਾਂ ਕੋਝਾ ਮਜ਼ਾਕ ਕੀਤਾ ਗਿਆ ਮੋਦੀ ਸਾਹਿਬ ਦੇ ਵੱਲੋਂ। ਕਾਂਗਰਸ ਦੇ ਪੰਜਾਬ ਦੇ ਪ੍ਰਧਾਨ ਇਹ ਗੱਲ ਕਹਿੰਦੇ ਜੀ, ਰਾਜਾ ਵੜਿੰਗ ਹੋਰੀ ਕਹਿੰਦੇ ਊਠ ਦੇ ਮੂੰਹ ਦੇ ਵਿੱਚ ਜੀਰਾ ਤੁੰਨਣ ਵਾਲੀ ਗੱਲ ਕੀਤੀ ਹੈ। ਬੀਜੇਪੀ ਇਹ ਗੱਲ ਕਹਿੰਦੀ ਦੇਖੋ ਜੀ ਪ੍ਰਧਾਨ ਮੰਤਰੀ ਸਾਹਿਬ ਨੇ ਜਿਹੜਾ ਪੈਕੇਜ ਦਿੱਤਾ ਨਾ, ਇਹ ਕਮਾਲ ਕਰਤੀ ਹੈ, ਸੋਲਾਂ ਸੌ ਕਰੋੜ ਰੁਪਈਆ, ਮੂੰਹ ਭਰ ਜਾਂਦਾ ਇਹ ਗੱਲ ਕਹਿੰਦੇ ਕਿ ਸੋਲਾਂ ਸੌ ਕਰੋੜ ਰੁਪਈਆ। ਪਰ ਉਹ ਕਹਿੰਦੇ ਜੀ ਕਿ ਸਾਡਾ ਨੁਕਸਾਨ ਇੰਨਾ ਵੱਡਾ ਹੋ ਗਿਆ, ਆਮ ਆਦਮੀ ਪਾਰਟੀ ਇਹ ਗੱਲ ਕਹਿੰਦੀ ਆ। ਕਿਸਾਨ ਆਗੂ ਇਹ ਗੱਲ ਕਹਿੰਦੇ ਵੀ ਸੋਲਾਂ ਸੌ ਕਰੋੜ ਰੁਪਈਏ ਦੇ ਵਿੱਚ ਬਣਨਾ ਕੀ ਆ? ਮੰਗ ਤਾਂ ਇੱਥੇ ਇਹ ਸੀ ਵੀ ਸਾਨੂੰ ਮਿਲੇ ਜੀ ਸੱਠ ਹਜ਼ਾਰ ਕਰੋੜ ਰੁਪਈਆ, ਕਦੇ ਮੰਗ ਇਹ ਸੀ ਸਾਨੂੰ ਮਿਲੇ ਜੀ ਪੈਂਤੀ ਹਜ਼ਾਰ ਕਰੋੜ ਰੁਪਈਆ, ਕਦੇ ਮੰਗ ਸੀ ਸਾਨੂੰ ਮਿਲੇ ਵੀਹ ਹਜ਼ਾਰ ਕਰੋੜ ਰੁਪਈਆ। ਇਹ ਵੀਹ ਹਜ਼ਾਰ ਕਰੋੜ ਰੁਪਈਆ ਇਸ ਹੜ੍ਹ ਦੇ ਰੂਪ ਦੇ ਵਿੱਚ ਮੰਗਿਆ ਗਿਆ ਸੀ। ਵੈਸੇ ਜਿਹੜਾ ਸੱਠ ਹਜ਼ਾਰ ਕਰੋੜ ਰੁਪਈਆ ਲੈਣਾ ਕੇਂਦਰ ਤੋਂ, ਇਹ ਸਰਕਾਰ ਚਾਹੁੰਦੀ ਸੀ ਪੰਜਾਬ ਦੀ ਵੀ ਉਹ ਵੀ ਸਾਨੂੰ ਮਿਲ ਜੇ ਤੇ ਰਾਹਤ ਦੇ ਤੌਰ ਦੇ ਉੱਤੇ ਕੁਦਰਤੀ ਆਫਤ ਦੇ ਨਾਲ ਨਜਿੱਠਣ ਕਰਕੇ ਹੋਰ ਪੈਸਾ ਮਿਲ ਜੇ। ਪਰ ਉਹਨਾਂ ਨੇ ਤਾਂ ਭਾਈ ਉਹ ਦਿੱਤਾ ਹੀ ਨਹੀਂ, ਜਿਹੜਾ ਅਸੀਂ ਲੈਣਾ ਉਧਰਲਾ ਮਿਲਿਆ ਨਹੀਂ, ਜਿਹੜਾ ਦੇਣ ਦਾ ਐਲਾਨ ਕੀਤਾ ਬਹੁਤ ਥੋੜ੍ਹਾ। ਇਸ ਕਰਕੇ ਆਮ ਆਦਮੀ ਪਾਰਟੀ ਦੇ ਆਗੂ ਲੰਘੇ ਕੱਲ੍ਹ ਕਲਪੇ ਆ। ਹੁਣ ਹਰਦੀਪ ਸਿੰਘ ਮੁੰਡੀਆਂ ਸਾਹਿਬ ਆ ਜਿਹੜੇ ਪੰਜਾਬ ਦੇ ਕੈਬਨਿਟ ਮੰਤਰੀ ਆ, ਉਹ ਵੀ ਉਸ ਮੀਟਿੰਗ ਦੇ ਵਿੱਚ ਸੀ ਪ੍ਰਧਾਨ ਮੰਤਰੀ ਮੋਦੀ ਸਾਹਿਬ ਦੇ ਨਾਲ। ਉਹਨਾਂ ਨੇ ਗੱਲ ਕਹੀ ਹੈ ਜੀ ਕਿ ਅਸੀਂ ਤਿੰਨ ਬੇਨਤੀਆਂ ਕੀਤੀਆਂ, ਤਿੰਨ ਯੋਜਨਾਵਾਂ ਪੇਸ਼ ਕੀਤੀਆਂ ਵੀ ਇੱਕ ਮੋਦੀ ਸਾਹਿਬ ਸਾਡੇ ਪੰਜਾਬ ਦੇ ਲਈ ਆਹ ਕਰ ਦਿਓ, ਇੱਕ ਆਹ ਕੁਛ ਕਰ ਦਿਓ ਤੇ ਇੱਕ ਆਹ ਕੁਛ ਕਰ ਦਿਓ। ਉਹ ਕਹਿੰਦੇ ਜੀ ਸੋਲਾਂ ਸੌ ਕਰੋੜ ਰੁਪਈਆ ਦੇਣ ਦਾ ਐਲਾਨ ਕਰਦੇ ਆ। ਮੁੰਡੀਆਂ ਸਾਹਿਬ ਕਹਿੰਦੇ ਵੀ ਮੈਂ ਆਖਿਆ ਵੀ ਬਸ ਸੋਲਾਂ ਸੌ ਕਰੋੜ ਰੁਪਈਆ ਬਹੁਤ ਥੋੜ੍ਹੇ ਆ। ਤੇ ਮੋਦੀ ਸਾਹਿਬ ਕਹਿੰਦੇ ਜੀ ਆਪਕੋ ਹਿੰਦੀ ਨਹੀਂ ਆਤੀ ਕਿਆ?
ਹਮਨੇ ਦੇ ਤੋ ਦੀਏ ਪੈਸੇ। ਉਹ ਕਹਿੰਦੇ ਜੀ ਸਾਨੂੰ ਹਿੰਦੀ ਤਾਂ ਆਉਂਦੀ ਆ ਪਰ ਪੈਸੇ ਆ ਜਿਹੜੇ ਉਹ ਥੋੜੇ ਆ। ਪਰ ਮੋਦੀ ਸਾਹਿਬ ਆ ਜਿਹੜੇ ਉਹ ਬਹੁਤਾ ਕੋਈ ਦਿੱਤੇ ਬਿਨਾਂ ਚਲੇ ਗਏ ਤੇ ਉਹ ਚਲੇ ਗਏ। ਤੇ ਹੁਣ ਬੀਜੇਪੀ ਇਹ ਗੱਲ ਕਹਿੰਦੀ ਪੰਜਾਬ ਦੀ ਇਕਾਈ ਕਿ ਇਹ ਤਾਂ ਭਾਈ ਤੁਰੰਤ ਜਿਹੜਾ ਮੋਦੀ ਸਾਹਿਬ ਨੇ ਫੈਸਲਾ ਕੀਤਾ ਸਹਾਇਤਾ ਰਾਸ਼ੀ ਦੇ ਤੌਰ ਦੇ ਉੱਤੇ ਆ, ਇਹਨੂੰ ਆਪਾਂ ਕੋਈ ਵੱਖਰਾ ਵੱਡਾ ਪੈਕੇਜ ਨਹੀਂ ਮੰਨਦੇ। ਉਹ ਮੋਦੀ ਸਾਹਿਬ ਪੰਜਾਬ ਦੇ ਲਈ ਬਹੁਤ ਕੁਝ ਕਰਨਗੇ, ਪਰ ਭਾਈ ਵੇਹਨੇ ਕਦੋਂ ਕਰਨਗੇ। ਪਹਿਲਾਂ ਇਸ ਰਿਪੋਰਟ ਦਾ ਵੇਰਵਾ ਤੇ ਫਿਰ ਕਰਾਂਗੇ ਟਿੱਪਣੀ। ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਲੰਘੇ ਕੱਲ ਪੰਜਾਬ ਦਾ ਦੌਰਾ ਕੀਤਾ। ਗੁਰਦਾਸਪੁਰ ਦੇ ਤਿਬੜੀ ਕੈਂਟ ਦੇ ਵਿੱਚ ਸੂਬਾ ਸਰਕਾਰ ਦੇ ਮੰਤਰੀਆਂ, ਅਧਿਕਾਰੀਆਂ ਤੇ ਭਾਜਪਾ ਦੇ ਨੇਤਾਵਾਂ ਨਾਲ ਮੁਲਾਕਾਤ ਕੀਤੀ ਹੈ। ਪੰਜਾਬ ਨੂੰ ਸੋਲਾਂ ਸੌ ਕਰੋੜ ਰੁਪਏ ਦਾ ਪੈਕੇਜ ਦਿੱਤਾ, ਪਰ ਆਮ ਆਦਮੀ ਪਾਰਟੀ ਦੀ ਸਰਕਾਰ ਇਹਦੇ ਤੋਂ ਖੁਸ਼ ਨਹੀਂ ਹੈ। ਪੰਜਾਬ ਦੇ ਕੈਬਨਿਟ ਮੰਤਰੀ ਬਰਿੰਦਰ ਗੋਇਲ ਨੇ ਕਿਹਾ ਜੀ ਕਿ ਸਾਡੀਆਂ ਤਿੰਨ ਮੰਗਾਂ ਸਨ। ਪਹਿਲੀ ਦੇ ਵਿੱਚ ਵੀਹ ਹਜ਼ਾਰ ਕਰੋੜ ਰੁਪਏ ਦਾ ਰਿਲੀਫ ਫੰਡ, ਦੂਜੀ ਮੰਗ ਸੱਠ ਹਜ਼ਾਰ ਕਰੋੜ ਰੁਪਏ ਦਾ ਬਕਾਇਆ ਤੇ ਤੀਜੀ ਦੇ ਵਿੱਚ ਬਾਰਾਂ ਹਜ਼ਾਰ ਕਰੋੜ ਰੁਪਏ ਖਰਚ ਕਰਨ ਸੰਬੰਧੀ ਕੁਝ ਸ਼ਰਤਾਂ ਦੇ ਵਿੱਚ ਰਾਹਤ ਦੇਣ ਦੀ ਮੰਗ ਸੀ। ਪਰ ਇਹ ਨਵੀਂ ਚੀਜ਼ ਲੈ ਕੇ ਆਏ, ਇਹ ਬਹੁਤ ਵੱਡਾ ਮਜ਼ਾਕ ਹੈ। ਮੰਤਰੀ ਹਰਦੀਪ ਸਿੰਘ ਮੁੰਡੀਆਂ ਨੇ ਕਿਹਾ ਕਿ ਜਦੋਂ ਪ੍ਰਧਾਨ ਮੰਤਰੀ ਨੇ ਸੋਲਾਂ ਸੌ ਕਰੋੜ ਰੁਪਏ ਦਾ ਐਲਾਨ ਕੀਤਾ ਤਾਂ ਮੈਂ ਖੜੇ ਹੋ ਕੇ ਗੱਲ ਕਹੀ ਹੈ ਕਿ ਇਹ ਪੈਸਾ ਬਹੁਤ ਘੱਟ ਹੈ। ਪ੍ਰਧਾਨ ਮੰਤਰੀ ਨੇ ਕਿਹਾ ਜੀ ਕਿ ਆਪਕੋ ਹਿੰਦੀ ਨਹੀਂ ਆਤੀ ਹੈ, ਸੋਲਾਂ ਸੌ ਕਰੋੜ ਰੁਪਏ ਦੇ ਤੋ ਦੀਏ ਹੈ। ਉਹ ਕਹਿੰਦੇ ਜੀ ਇਸ ਗੱਲ ਦੇ ਉੱਤੇ ਮੈਂ ਕਿਹਾ ਜੀ ਹਿੰਦੀ ਤਾਂ ਮੈਨੂੰ ਆਉਂਦੀ ਹੈ ਪਰ ਪੈਸੇ ਬਹੁਤ ਘੱਟ ਆ। ਮੁੰਡੀਆਂ ਨੇ ਕਿਹਾ ਜੀ ਕਿ ਇਹ ਪੰਜਾਬ ਦੇ ਨਾਲ ਮਜ਼ਾਕ ਹੈ। ਦੂਜੇ ਪਾਸੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਕਿਹਾ ਕਿ ਸੋਲਾਂ ਸੌ ਕਰੋੜ ਰੁਪਈਆ ਫੌਰੀ ਰਾਹਤ ਹੈ। ਉਹਨਾਂ ਨੇ ਕਿਹਾ ਜੀ ਕਿ ਹੋਰ ਮਦਦ ਆਵੇਗੀ, ਨੁਕਸਾਨ ਦਾ ਪੈਸਾ ਅੱਡ ਤੋਂ ਮਿਲੇਗਾ ਤੇ ਇਹਦੇ ਉੱਤੇ ਉਹ ਕਹਿੰਦੇ ਜੀ ਕੋਈ ਚਿੰਤਾ ਕਰਨ ਵਾਲੀ ਗੱਲ ਨਹੀਂ ਹੈ, ਸਾਰਾ ਕੁਝ ਪ੍ਰਧਾਨ ਮੰਤਰੀ ਸਾਹਿਬ ਦੇ ਧਿਆਨ ਦੇ ਵਿੱਚ ਹੈ। ਅਗਲੀ ਗੱਲ ਇਹ ਆ, ਸੋਲਾਂ ਸੌ ਕਰੋੜ ਰੁਪਏ ਦੀ ਵਿੱਤੀ ਸਹਾਇਤਾ ਦਿੱਤੀ ਜਾਊਗੀ, ਪ੍ਰਧਾਨ ਮੰਤਰੀ ਸਾਹਿਬ ਨੇ ਕਿਹਾ, ਜੋ ਪਹਿਲਾਂ ਮੌਜੂਦ ਬਾਰਾਂ ਹਜ਼ਾਰ ਕਰੋੜ ਤੋਂ ਵਾਧੂ ਹੋਏਗੀ। ਮ੍ਰਿਤਕਾਂ ਦੇ ਪਰਿਵਾਰਕ ਮੈਂਬਰਾਂ ਨੂੰ ਦੋ ਲੱਖ ਰੁਪਈਆ ਤੇ ਜ਼ਖਮੀਆਂ ਨੂੰ ਪੰਜਾਹ ਪੰਜਾਹ ਹਜ਼ਾਰ ਰੁਪਈਏ ਦੀ ਰਾਸ਼ੀ ਦਿੱਤੀ ਜਾਊਗੀ। ਹੜ੍ਹ ਤੇ ਲੈਂਡ ਸਲਾਈਡਿੰਗ ਦੇ ਨਾਲ ਅਨਾਥ ਹੋਏ ਬੱਚਿਆਂ ਨੂੰ P M care for children scheme ਦੇ ਤਹਿਤ ਸਹਾਇਤਾ ਮਿਲੇਗੀ। ਕਿਸਾਨਾਂ ਨੂੰ ਬੋਰਵੈਲ ਨਵੀਨੀਕਰਨ, ਸੌਰ ਪੈਨਲ ਤੇ ਸੂਖਮ ਸਿੰਚਾਈ ਦੇ ਲਈ ਮਦਦ ਮਿਲੇਗੀ। ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਨੁਕਸਾਨੇ ਗਏ ਘਰਾਂ ਦਾ ਮੁੜ ਨਿਰਮਾਣ ਹੋਵੇਗਾ। ਸਮਗਰ ਸਿੱਖਿਆ ਅਭਿਆਨ ਦੇ ਤਹਿਤ ਨੁਕਸਾਨੇ ਗਏ ਸਕੂਲਾਂ ਨੂੰ ਵਿੱਤੀ ਸਹਾਇਤਾ ਮਿਲੇਗੀ। ਉਹ ਇਹ ਐਲਾਨ ਕਰਕੇ ਗਏ ਆ ਜਿਹੜੇ ਕਿ ਪੰਜਾਬ ਦੇ ਵਿੱਚ ਫਿੱਟ ਨਹੀਂ ਬੈਠੇ। ਇਸ ਖਬਰ ਦੇ ਉੱਤੇ ਟਿੱਪਣੀ ਕਰਦਾ ਦੋਸਤੋ, ਪਹਿਲੀ ਗੱਲ ਤਾਂ ਕਹਾਂਗੇ ਪੰਜਾਬ ਦੀ ਸਰਕਾਰ ਦੇ ਵੱਲੋਂ ਵੀਹ ਹਜ਼ਾਰ ਰੁਪਈਆ ਏਕੜ ਮੁਆਵਜ਼ਾ ਦੇਣ ਦਾ ਐਲਾਨ ਕੀਤਾ ਗਿਆ। ਪ੍ਰਧਾਨ ਮੰਤਰੀ ਸਾਹਿਬ ਨੇ ਸੋਲਾਂ ਸੌ ਕਰੋੜ ਰੁਪਈਏ ਦੀ ਸਹਾਇਤਾ ਰਾਸ਼ੀ ਦੇਣ ਦੀ ਗੱਲ ਕਹੀ ਆ। ਹੁਣ ਜਿਹੜਾ ਵੀਹ ਹਜ਼ਾਰ ਰੁਪਈਆ ਇਹ ਕਿਹੜੇ ਮਹੀਨੇ ਮਿਲ ਜੂ ਤੇ ਸੋਲਾਂ ਸੌ ਕਰੋੜ ਰੁਪਈਆ ਕਿਹੜੇ ਕਿਹੜੇ ਪਾਸੇ ਨੂੰ ਵੰਡਿਆ ਜਾਊਗਾ, ਇਹਦੇ ਉੱਤੇ ਸਵਾਲ ਖੜੇ ਹੋਣੇ ਆ। ਆਉਂਦੇ ਸਮੇਂ ਦੇ ਵਿੱਚ ਬੀਜੇਪੀ ਦੇ ਨੇਤਾ ਕਿਵੇਂ ਜਸਟੀਫਾਈ ਕਰਨਗੇ ਕਿ ਸੋਲਾਂ ਸੌ ਕਰੋੜ ਰੁਪਈਆ ਬਹੁਤ ਹੁੰਦਾ ਤੇ ਹੋਰ ਹਾਲੇ ਬਹੁਤ ਮਿਲਣੇ ਆ, ਤੇ ਜਿਹੜੇ ਹੋਰ ਹਾਲੇ ਬਹੁਤ ਮਿਲਣੇ ਆ ਉਹ ਕਦੋਂ ਕੁ ਮਿਲਣੇ ਆ, ਇਸ ਗੱਲ ਦਾ ਪਤਾ ਕੁਝ ਨਹੀਂਗਾ। ਪੰਜਾਬ ਦੇ ਵਿੱਚ ਐਤਕੀ ਹਜ਼ਾਰਾਂ ਕਰੋੜ ਰੁਪਏ ਦਾ ਨੁਕਸਾਨ ਹੋਇਆ, ਘਰਾਂ ਦੇ ਰੂਪ ਦੇ ਵਿੱਚ, ਹੋਰ ਵੱਖ-ਵੱਖ ਰੂਪਾਂ ਦੇ ਵਿੱਚ ਬੰਦੇ ਮਰ ਗਏ, ਲੋਕ ਮਰ ਗਏ ਆ, ਪਸ਼ੂ ਮਰ ਗਏ ਆ, ਫਸਲਾਂ ਮਰ ਗਈਆਂ, ਬਰਬਾਦ ਹੋ ਗਈਆਂ, ਜ਼ਮੀਨਾਂ ਬਰਬਾਦ ਹੋ ਗਈਆਂ। ਇਸ ਰੂਪ ਦੇ ਵਿੱਚ ਵੇਹਨੇ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ। ਪਰ ਸਰਕਾਰਾਂ ਦੀ ਇੱਕ ਪਾਸੇ ਗੱਲ, ਜੇ ਆਪਾਂ ਸਮਾਜ ਸੇਵੀਆਂ ਨੂੰ ਵਿੱਚੋਂ ਮਨਫੀ ਕਰ ਦਈਏ ਵੀ ਭਾਈ ਇਸ ਸਾਰੇ ਘਟਨਾਕ੍ਰਮ ਦੇ ਵਿੱਚ, ਇਸ ਸਾਰੇ ਕੁਦਰਤੀ ਵਰਤਾਰੇ ਦੇ ਵਿੱਚ ਸਮਾਜ ਸੇਵੀਆਂ ਨੂੰ ਪਰੇ ਕਰੀਏ, ਤਾਂ ਫਿਰ ਪੰਜਾਬ ਦੇ ਲੋਕਾਂ ਦੇ ਹੱਥ ਪੱਲੇ ਕਿਸੇ ਨੇ ਫੜਾਉਣਾ ਕੀ ਸੀ? ਨੇਤਾ ਤਾਂ ਜਾਂਦੇ ਗੱਡੀਆਂ ਤੇ ਚੜ੍ਹ ਕੇ, ਨੇਤਾ ਦਸ ਗੱਡੀਆਂ ਤੇ ਚੜ੍ਹ ਕੇ ਜਾਂਦੇ ਆ ਤੇ ਦਿੰਦੇ ਸੀਗੇ ਜੀ ਉੱਥੇ ਪੰਜ ਹਜ਼ਾਰ ਦਾ ਸਮਾਨ, ਤੇ ਉਹਦੇ ਕਰਕੇ ਲੋਕਾਂ ਨੂੰ ਤੰਗੀ ਹੁੰਦੀ ਸੀ, ਉਹਦੇ ਕਰਕੇ ਲੋਕਾਂ ਨੂੰ ਫਾਇਦਾ ਕਿਤੇ ਨਹੀਂ ਹੋਇਆ। ਮੈਂ ਜਿੰਨੀਆਂ ਵੀ ਥਾਵਾਂ ਦੇ ਉੱਤੇ ਗਿਆ, ਲੋਕਾਂ ਨੇ ਇਹ ਗੱਲ ਕਹੀ ਆ ਵੀ ਜਦੋਂ ਫਲਾਣੀ ਪਾਰਟੀ ਦੇ ਨੇਤਾ ਜੀ ਆਏ, ਉਸ ਤੋਂ ਬਾਅਦ ਚੱਕ ਲਓ ਚੱਕ ਲਓ, ਇੱਧਰ ਨੂੰ ਹੋ ਜਾਓ, ਇੱਧਰ ਨੂੰ ਹੋ ਜਾਓ, ਗਾਂਹ ਨਹੀਂ ਆਉਣਾਗਾ, ਪੁਲਿਸ ਨੇ ਪਿੱਛੇ ਨਾਕਾ ਲਾ ਲਿਆ, ਉੱਧਰ ਨਾਕਾ ਲਾ ਲਿਆ, ਇੱਧਰ ਨਹੀਂ ਆਉਣਾਗਾ, ਤਿੰਨ ਵਜੇ ਤੋਂ ਬਾਅਦ ਆਇਓ। ਤੇ ਸਾਨੂੰ ਤਾਂ ਭਾਈ ਖੱਜਲ ਕੀਤਾ ਗਿਆ, ਸਾਨੂੰ ਕੋਈ ਫਾਇਦਾ ਥੋੜ੍ਹੀ ਹੋਇਆ। ਨੇਤਾ ਜੀ ਦੇ ਕੋਲੇ ਜਾ ਕੇ ਫਰਿਆਦ ਨਹੀਂ ਕਰ ਸਕਦੇ, ਨੇਤਾ ਜੀ ਫਰਿਆਦ ਕਰਨ ਵਾਲੇ ਨੂੰ ਕੁਝ ਦੇ ਕੇ ਨਹੀਂ ਜਾ ਰਹੇ, ਸਿਰਫ ਐਲਾਨ ਕਰ ਰਹੇ ਆ। ਉਹ ਕਹਿੰਦੇ ਵੀ ਜੇਕਰ ਸਾਡੀ ਸਮਾਜ ਸੇਵੀਆਂ ਨੇ ਬਾਂਹ ਨਾ ਫੜੀ ਹੁੰਦੀ ਤੇ ਅੱਜ ਨੂੰ ਸਾਡਾ ਕੰਮ ਹੋ ਜਾਣਾ ਸੀ, ਅੱਜ ਨੂੰ ਸਾਡਾ ਨੁਕਸਾਨ ਹੋ ਜਾਣਾ ਸੀ। ਬੜੇ ਲੋਕਾਂ ਨੇ ਇਸ ਵੇਲੇ ਮੂਹਰੇ ਆ ਕੇ ਗੱਲ ਕਹੀ ਆ ਕਿ ਫਲਾਣੇ ਫਲਾਣੇ ਦੇ ਡਿੱਗੇ ਹੋਏ ਘਰ ਅਸੀਂ ਪਾ ਕੇ ਦੇਵਾਂਗੇ। ਅਸੀਂ ਉਹਨਾਂ ਦਾ ਦਿਲੀ ਤੌਰ ਤੇ ਸ਼ੁਕਰੀਆ ਕਰਦੇ ਹਾਂ। ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ, ਮੈਂ ਅੱਜ ਵੀ ਬੇਨਤੀ ਕਰਦਾ, ਇਹ ਮੁਹਿੰਮ ਲੰਮੀ ਚੱਲਣੀ ਆ। ਜਿਨ੍ਹਾਂ ਨੇ ਵੀ ਮਦਦ ਕਰਨੀ ਉਹ ਦਿਲ ਖੋਲ੍ਹ ਕੇ ਮਦਦ ਕਰਨੀ ਇਹਨਾਂ ਪੀੜਤ ਪਰਿਵਾਰਾਂ ਦੀ, ਪੀੜਤ ਲੋਕਾਂ ਦੀ। ਪਰ ਇੱਕ ਗੱਲ ਜ਼ਰੂਰ ਹੈ ਕਿ ਜਿਹੜੇ ਤੁਹਾਡੀ ਮਦਦ ਕਰਦੇ ਆ ਨਾ, ਇਹਨਾਂ ਦਾ ਦਿਲੀ ਤੌਰ ਦੇ ਉੱਤੇ ਸ਼ੁਕਰਾਨਾ ਵੀ ਕਰੀਏ। ਇਹਨਾਂ ਵਾਸਤੇ ਵੀ ਆਪਾਂ ਅਰਦਾਸ ਕਰੀਏ ਕਿ ਬਾਬਾ ਤੁਹਾਡੀ ਕਮਾਈ ਦੇ ਵਿੱਚ ਬਰਕਤ ਪਾਵੇ, ਤੁਸੀਂ ਸਾਡੇ ਵਰਗੇ ਹੋਰ ਲੋੜਵੰਦਾਂ ਦੀ ਵੀ ਮਦਦ ਕਰਦੇ ਰਹੋ। ਸਾਡੇ ਪੰਜਾਬੀਆਂ ਦੇ ਵਿੱਚੋਂ ਸ਼ੁਕਰਾਨਾ, ਸ਼ੁਕਰੀਆ, thank you ਸ਼ਬਦ ਮੁੱਕ ਗਿਆ। ਇਹ ਜਿਉਂਦਾ ਰਹਿਣਾ ਚਾਹੀਦਾ, ਇਹ ਬਰਕਰਾਰ ਰਹਿਣਾ ਚਾਹੀਦਾ। ਪੰਜਾਬੀ ਪੰਜਾਬੀ ਦੇ ਕੰਮ ਆਉਂਦਾ, ਹੋਰ ਕੋਈ ਕੰਮ ਨਹੀਂ ਆਉਂਦਾਗਾ। ਆਪਾਂ ਦੇਖ ਲਿਆ ਐਤਕੀਂ ਵੀ, ਇਹ ਤੁਸੀਂ ਅਜ਼ਮਾ ਕੇ ਦੇਖ ਲਓ, ਭਾਵੇਂ ਕਿ ਹੋਰ ਸੂਬਿਆਂ ਦੇ ਭੈਣਾਂ ਵੀਰ ਵੀ ਆਏ ਆ, ਪਰ ਜਿੰਨੀ ਪੰਜਾਬੀਆਂ ਨੇ ਪੰਜਾਬੀਆਂ ਦੀ ਬਾਂਹ ਫੜੀ ਆ, ਇਹ ਵੀ ਇੱਕ ਬਹੁਤ ਵੱਡੀ ਉਦਾਹਰਨ ਆ। ਲੰਘੇ ਕੱਲ੍ਹ ਇੱਕ ਰਿਪੋਰਟ ਆਈ ਜੀ ਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਤੰਦਰੁਸਤੀ ਦੇ ਵੱਲ ਵਧ ਗਏ ਆ, ਸ਼ਾਇਦ ਅੱਜ ਉਹਨਾਂ ਨੂੰ ਛੁੱਟੀ ਮਿਲ ਜੇ ਹਸਪਤਾਲ ਦੇ ਵਿੱਚੋਂ। ਲੰਘੇ ਕੱਲ੍ਹ ਮਨਜਿੰਦਰ ਸਿੰਘ ਸਿਰਸਾ, ਬੀਜੇਪੀ ਦੇ ਆਗੂ, ਦਿੱਲੀ ਦੇ ਵਿੱਚ ਕੈਬਨਿਟ ਮੰਤਰੀ, ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਮੁੱਖ ਮੰਤਰੀ ਸਾਹਿਬ ਨੂੰ ਕੁਰਸੀ ਤੋਂ ਲਾਂਭੇ ਕਰਨਾ ਚਾਹੁੰਦੇ ਸੀ, ਇਸ ਕਰਕੇ ਇਹ ਮਾਹੌਲ ਵਿਗੜਿਆ ਹੋਇਆ। ਇਹ ਗੱਲਾਂ ਵੱਖ-ਵੱਖ ਥਾਵਾਂ ਦੇ ਉੱਤੇ ਸੁਣਨ, ਪੜ੍ਹਨ, ਦੇਖਣ ਨੂੰ ਮਿਲੀਆਂ। ਪਰ ਅਸੀਂ ਹਮੇਸ਼ਾ ਇਹ ਗੱਲ ਕਹਿੰਦੇ ਆ ਕਿ ਮੁੱਖ ਮੰਤਰੀ ਸਾਹਿਬ ਚੜ੍ਹਦੀ ਕਲਾ ਦੇ ਵਿੱਚ ਰਹਿਣੇ ਚਾਹੀਦੇ ਆ। ਅਸੀਂ ਉਹ ਲੋਕ ਨਹੀਂ ਆ ਤੇ ਉਹਨਾਂ ਲੋਕਾਂ ਨੂੰ ਲਾਹਨਤ ਪਾਉਂਦੇ ਆ ਜਿਹੜੇ ਲੋਕ ਆਪਦੇ ਕੋਲੋਂ ਅਟਪਟੀਆਂ ਖਬਰਾਂ ਪੇਸ਼ ਕਰਦੇ ਆ। ਮੈਂ ਕੱਲ੍ਹ ਇੱਕ, ਮੈਂ ਕੀ ਸ਼ਬਦ ਵਰਤਾਂ ਉਹਦੇ ਲਈ, ਮੂਰਖ ਜਿਹਾ ਬੰਦਾ, ਉਹ ਇੰਸਟਾਗ੍ਰਾਮ ਦੇ ਉੱਤੇ ਅਵੱਲੀਆਂ ਬਕਵਾਸ ਗੱਲਾਂ ਕਰੀ ਜਾਂਦਾ, ਮੁੱਖ ਮੰਤਰੀ ਸਾਹਿਬ ਰਹੇ ਨਹੀਂ, ਫਲਾਣਾ ਨਹੀਂ, ਢਿੰਗੜਾ ਨਹੀਂ। ਇਹੋ ਜਿਹੇ ਵਾਹਿਯਾਤ ਲੋਕ ਵੀ ਹੈਗੇ ਆ ਵੀ ਜਿਹੜੇ ਕਿਸੇ ਦੇ ਬਾਰੇ ਵੀ ਕੋਈ ਗਲਤ ਗੱਲ ਬੋਲਦੇ ਆ। ਸਭ ਦੀ ਸੁੱਖ ਮੰਗੋ, ਪੰਜਾਬ ਦਾ ਭਲਾ ਹੋਵੇ, ਪੰਜਾਬ ਚੜ੍ਹਦੀ ਕਲਾ ਦੇ ਵਿੱਚ ਰਵੇ, ਭਗਵੰਤ ਮਾਨ ਸਾਹਿਬ ਵੀ ਤੰਦਰੁਸਤ ਰਹਿਣ, ਅਸੀਂ ਕਹਿੰਦੇ ਸੁਖਬੀਰ ਸਿੰਘ ਬਾਦਲ ਵੀ ਰਹਿਣ, ਰਾਜਾ ਵੜਿੰਗ ਹੋਰੀ ਵੀ ਰਹਿਣ ਤੇ ਸੁਨੀਲ ਜਾਖੜ ਹੋਰੀ ਵੀ ਰਹਿਣ। ਅਸੀਂ ਕਿਸੇ ਦੇ ਬਾਰੇ ਮਾੜਾ ਕਿਉਂ ਸੋਚੀਏ? ਜੇ ਸਾਨੂੰ ਕੋਈ ਪਸੰਦ ਨਹੀਂ, ਅਸੀਂ ਵੋਟਾਂ ਦੇ ਵਿੱਚ ਸਿੱਝ ਲਾਂਗੇ, ਵੋਟਾਂ ਨਾ ਪਾਵਾਂਗੇ, ਪਰ ਕਿਸੇ ਦੇ ਬਾਰੇ ਗਲਤ ਸ਼ਬਦ ਨਹੀਂ ਸੋਚਣੇ ਚਾਹੀਦੇ, ਗਲਤ ਸ਼ਬਦ ਮੂੰਹ ਦੇ ਵਿੱਚੋਂ ਨਹੀਂ ਕੱਢਣੇ ਚਾਹੀਦੇ। ਸਾਡੇ ਭਾਈਚਾਰੇ ਦੇ ਕੁਝ ਕੁ ਲੋਕ ਆ ਜਿਹੜੇ, ਉਹਨਾਂ ਦੀਆਂ ਜੀਭਾਂ ਕੰਨਾਂ ਤੱਕ ਲੱਗੀਆਂ, ਮੈਨੂੰ ਇਸ ਗੱਲ ਦਾ ਬਹੁਤ ਦੁੱਖ ਹੁੰਦਾ।
ਜੋ ਮਰਜ਼ੀ ਮੂੰਹ ਦੇ ਵਿੱਚ ਆਉਂਦਾ ਬੋਲੀ ਜਾਂਦੇ, ਜੋ ਚਿੱਤ ਕਰਦਾ ਲਿਖੀ ਜਾਂਦੇ ਆ, ਨਾ ਕਿਸੇ ਨੂੰ ਜਿਉਣ ਦਿੰਦੇ ਆ ਵੀ ਭਾਈ ਕੰਮ ਕਰਦੇ ਬੰਦੇ ਨੂੰ ਕਹਿਣਗੇ ਲੈ ਇਹ ਡਰਾਮੇ ਕਰਦਾ, ਜਿਹੜਾ ਨਹੀਂ ਕਰਦਾ ਤੂੰ ਕਿਉਂ ਨਹੀਂ ਕਰਦਾ। ਜੇ ਕਿਸੇ ਨੇ ਪੈਸੇ ਦਿੱਤੇ ਲੈ ਇਹਦੇ ਕੋਲ ਦੋ ਨੰਬਰ ਦੀ ਕਮਾਈ ਹੈ, ਜੇ ਨਹੀਂ ਦਿੱਤੇ ਤੂੰ ਦਿੰਦਾ ਕਿਉਂ ਨਹੀਂ, ਤੇਰੇ ਕੋਲ ਇੰਨੇ ਪੈਸੇ ਆ। ਇਹ ਰਜਾਈ ਇਨਕਲਾਬੀ ਨੇ ਜਿਹੜੇ, ਇਹਨਾਂ ਤੋਂ ਬਚਣ ਦੀ ਲੋੜ ਆ। ਮੈਂ ਕੱਲ੍ਹ ਸੋਨੂ ਸੂਦ ਬਾਈ ਨੂੰ ਸਵਾਲ ਕੀਤਾ, ਕਿਉਂਕਿ ਅਸੀਂ ਇੰਟਰਵਿਊ ਕੀਤੀ chajj da vichar ਦੇ ਲਈ। ਮੈਂ ਕਿਹਾ ਬਾਈ ਜੀ, ਜਦੋਂ ਇਹੋ ਜਿਹੇ ਲੋਕ ਜਿਹੜੇ ਕਿ ਰਜਾਈ ਮਹਿਕਮੇ ਵਾਲੇ ਆ, ਉਹ ਜਦੋਂ ਇਹੋ ਜਿਹੀਆਂ ਗੱਲਾਂ ਕਰਦੇ ਆ, ਕੋਈ ਮਾੜੀ ਚੰਗੀ ਟਿੱਪਣੀ ਕਰਦੇ ਆ, ਮਨ ਦੇ ਉੱਤੇ ਅਸਰ ਪੈਂਦਾ। ਉਹ ਕਹਿੰਦੇ ਬਾਈ ਜੀ ਆਪਾਂ ਮੰਜੀ ਦੇ ਉੱਤੇ ਕਿਉਂ ਪੈਂਦੇ ਆ? ਆਰਾਮ ਕਰਨ ਦੇ ਲਈ। ਪਰ ਕਈ ਵਾਰ ਮੰਜੀ ਦੇ ਵਿੱਚ ਪਿੱਸੂ ਵੀ ਹੁੰਦੇ ਆ। ਇਹ ਪਿੱਸੂ ਆ, ਇਹਨਾਂ ਨੇ ਪਿਸੀ ਵੀ ਜਾਣਾ ਤੇ ਪਿੱਸੂਆਂ ਵਾਲੇ ਕੰਮ ਵੀ ਕਰੀ ਜਾਣੇ ਆ, ਇਹਨਾਂ ਦੇ ਪੱਲੇ ਕੁਝ ਨਹੀਂ ਗਾ। ਸੋ ਜੇਕਰ ਵੀਰੋ ਤੁਸੀਂ ਕਿਸੇ ਲਈ ਵੀ ਕੁਝ ਵੀ ਕਰਦੇ ਆ, ਤੁਹਾਡਾ ਸ਼ੁਕਰੀਆ ਅਸੀਂ ਕਰਦੇ ਆ, ਤੁਹਾਡਾ ਧੰਨਵਾਦ ਅਸੀਂ ਕਰਦੇ ਆ, ਕਿਉਂਕਿ ਪੈਸੇ ਬਹੁਤ ਸਾਰੇ ਲੋਕਾਂ ਕੋਲ ਆ ਪਰ ਜੇਰਾ ਸਾਰਿਆਂ ਕੋਲੇ ਨਹੀਂ ਆ। ਅੱਜ ਜਿਹੜੇ ਵੀ ਲੋਕ ਮਦਦ ਕਰਨ ਵਾਸਤੇ ਅੱਗੇ ਆਏ, ਆਪਾਂ ਧੰਨਵਾਦ ਕਰੀਏ। ਜੇ ਆਪਾਂ ਟਕੋਰਾਂ ਹੀ ਲਾਉਣੀਆਂ, ਜੇ ਆਪਾਂ ਆਰ ਹੀ ਲਾਉਣੀ ਆ, ਆਪਾਂ ਚੱਬ ਕੇ ਗੱਲ ਕਰਨੀ ਆ, ਇਹਦਾ ਮਤਲਬ ਇਹ ਆ ਕਿ ਮਦਦਗਾਰਾਂ ਵਾਲੀ ਲਹਿਰ ਨੂੰ ਅਸੀਂ ਤੋੜ ਰਹੇ ਆ। ਆਪਾਂ ਤੋੜਨੀ ਨਹੀਂ, ਆਪਾਂ ਜੋੜਨੀ ਆ। ਕੱਲ੍ਹ ਨੂੰ ਫੇਰ ਲੋੜ ਪੈ ਸਕਦੀ ਆ ਇਹਨਾਂ ਭੈਣਾਂ ਵੀਰਾਂ ਤੱਕ। ਆਜੋ ਆਪਾਂ ਇਹਨਾਂ ਨੂੰ ਐਪਰੀਸ਼ੀਏਟ ਕਰੀਏ, ਇਹਨਾਂ ਦਾ ਧੰਨਵਾਦ ਕਰੀਏ। ਇਹ ਜ਼ਿੰਦਾਬਾਦ ਰਹਿਣ, ਇਹ ਚੜ੍ਹਦੀ ਕਲਾ ਦੇ ਵਿੱਚ ਰਹਿਣ, ਪੂਰਾ ਪੰਜਾਬ ਚੜ੍ਹਦੀ ਕਲਾ ਦੇ ਵਿੱਚ ਰਹੇ। ਸਾਡੇ ਭੈਣਾਂ ਵੀਰ ਆ ਜਿਨ੍ਹਾਂ ਨੂੰ ਲੋੜ ਆ, ਸਾਡੇ ਭੈਣਾਂ ਵੀਰ ਜਿਹੜੇ ਦਾਨੀ ਆ, ਸ਼ੁਕਰੀਆ ਸਭ ਦਾ ਕਰਨਾ ਬਣਦਾ। ਸੋ ਖਬਰਾਂ ਕਈ ਹੋਰ ਵੀ ਸਨ, ਵਕਤ ਰੋਕਣ ਲਈ ਕਹਿ ਰਿਹਾ। ਕੱਲ੍ਹ ਨੂੰ ਇਸੇ ਵੇਲੇ khabar di khabar ਲੈ ਕੇ ਫਿਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਆਗਿਆ ਦਿਓ, ਬਹੁਤ ਬਹੁਤ ਧੰਨਵਾਦ।